ਸਮੂਹ ਵਿਸ਼ਵ ਭਰ ਦੇ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ, ਪੰਜਾਬੀਆਂ, ਖਾਸ ਕਰਕੇ ਜਿਨ੍ਹਾਂ ਨੇ ਲੜਾਈ ਲੜੀ ਪਿੰਡ ਧੁਲੇਤਾ ਗੁਰੂ ਰਵਿਦਾਸ ਘਰ ਦੇ ਸਬੰਧ ਦੇ ਵਿੱਚ, ਅੱਜ ਮੇਰਾ ਲਾਈਵ ਹੋਣ ਦਾ ਮਕਸਦ ਧੁਲੇਤੇ ਪਿੰਡ ਦੇ ਗੁਰੂ ਘਰ ਦੇ ਬਾਰੇ ਚ ਜਨਤਾ ਦੇ ਸਾਹਮਣੇ ਸਹੀ ਤੱਥ ਰੱਖਣੇ, ਕਿਉਂਕਿ ਥੋੜਾ ਮੈਂ ਪਿਛੋਕੜ 'ਚ ਜਾਣਾ ਚਾਹੂੰਗਾ ਕਿ ਪਿੰਡ ਧੁਲੇਤੇ ਦੇ ਵਿੱਚ ਖਸਰਾ ਨੰਬਰ ਸਤਵੰਜਾ ਤਰਤਾਲੀ ਜਿਹੜਾ ਦਸ ਕਨਾਲ ਚਾਰ ਮਰਲੇ ਦੋ ਹਜ਼ਾਰ ਇੱਕੀ ਦੇ ਵਿੱਚ ਮਤਾ ਪਾਸ ਕੀਤਾ ਗਿਆ ਪੰਚਾਇਤ ਵੱਲੋਂ ਕਿ ਇੱਥੇ ਗੁਰੂ ਰਵਿਦਾਸ ਕਮਿਊਨਿਟੀ ਹਾਲ ਬਣਾਇਆ ਜਾਏਗਾ, ਔਰ ਫਿਰ ਦੁਬਾਰਾ ਮਤਾ ਉਸੇ ਖਸਰਾ ਨੰਬਰ ਦਾ ਦਸ ਚਾਰ ਦੋ ਹਜ਼ਾਰ ਪੱਚੀ ਨੂੰ ਪਾਇਆ ਗਿਆ ਕਿ ਇਸ ਜਗ੍ਹਾ ਤੇ ਗੁਰੂ ਘਰ ਕਮਿਊਨਿਟੀ ਹਾਲ ਬਣਾਇਆ ਜਾਏਗਾ। ਤੋਂ ਪਿੰਡ ਦੀਆਂ ਸੰਗਤਾਂ ਨੇ ਜਦੋਂ ਗਿਆਰਾਂ ਸੱਤ ਦੋ ਹਜ਼ਾਰ ਪੱਚੀ ਨੂੰ ਡੀਡੀਪੀਓ ਨੇ ਡਾਇਰੈਕਟਰ ਨੂੰ ਮਤਾ ਮਨਜ਼ੂਰੀ ਵਾਸਤੇ ਭੇਜ ਦਿੱਤਾ ਕਿ ਖਸਰਾ ਨੰਬਰ ਸਤਵੰਜਾ ਤਰਤਾਲੀ ਦਸ ਕਨਾਲ ਚਾਰ ਮਰਲੇ ਤੇ ਕਮਿਊਨਿਟੀ ਹਾਲ ਬਣੇਗਾ, ਤਾਂ ਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਨੇ ਪਿੰਡ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਉੱਥੇ ਚਾਰ ਦੀਵਾਰੀ ਕੀਤੀ। ਔਰ ਮੈਂ ਸਰਕਾਰ ਨੂੰ ਵੀ ਪੁੱਛਣਾ ਚਾਹੁੰਦਾ ਕਿ ਇਹ ਮਤੇ ਪਾਸ ਹੋ ਗਏ, ਡਾਇਰੈਕਟਰ ਕੋਲ ਪ੍ਰਵਾਨਗੀ ਲਈ ਚਲੇ ਗਏ, ਮੁੱਖ ਮੰਤਰੀ ਪੰਜਾਬ ਇਹ ਜਵਾਬ ਦੇਵੇ ਕਿ ਪਿੰਡ ਦੇ ਵਿੱਚ ਕਿਹੜਾ ਝਗੜਾ ਕਦੋਂ ਹੋਇਆ। ਕੋਈ ਪਿੰਡ ਦੇ ਵਿੱਚ ਕਿਸੇ ਕਿਸਮ ਦਾ ਝਗੜਾ ਨਹੀਂ ਹੋਇਆ, ਲੇਕਿਨ ਇੱਕੀ ਅਗਸਤ ਨੂੰ ਜਦੋਂ ਕਿ ਸਰਕਾਰ ਜਿਹੜੀ ਆ ਗਿਆਰਾਂ ਸੱਤ ਦੋ ਹਜ਼ਾਰ ਪੱਚੀ ਨੂੰ ਡੀਡੀਪੀਓ ਪੰਚਾਇਤ ਡਾਇਰੈਕਟਰ ਪੰਚਾਇਤ ਨੂੰ ਮਤਾ ਮਨਜ਼ੂਰੀ ਲਈ ਭੇਜਦਾ ਕਿ ਉਸ ਜਗ੍ਹਾ ਤੇ ਗੁਰੂ ਘਰ ਦੀਆਂ ਚਾਰ ਦੀਵਾਰੀ, ਗੁਰੂ ਘਰ ਦੇ ਗੁਰੂ ਰਵਿਦਾਸ ਜੀ ਦੇ ਨਾਂ ਤੇ ਕਮਿਊਨਿਟੀ ਹਾਲ ਬਣਾਉਣ ਦੀ ਪ੍ਰਵਾਨਗੀ ਦਿੱਤੀ ਜਾਵੇ, ਫਿਰ ਸਰਕਾਰ ਇੱਕੀ ਅਗਸਤ ਨੂੰ ਸਵੇਰੇ ਛੇ ਵਜੇ ਢਾਈ ਸੌ ਦੇ ਕਰੀਬ ਪੁਲਿਸ ਕਰਮਚਾਰੀ ਜੇਸੀਬੀ ਲੈ ਕੇ ਗੁਰੂ ਘਰ ਦੀਆਂ ਦੀਵਾਰਾਂ ਤੋੜਨ ਕਿਉਂ ਪਹੁੰਚੀ? ਮੁੱਖ ਮੰਤਰੀ ਸਾਹਿਬ ਇਹਦਾ ਜਵਾਬ ਦੇਣ। ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਇਹ ਜਾਣਕਾਰੀ ਹਾਸਲ ਕਰਨਾ ਚਾਹੁੰਦੀਆਂ ਕਿ ਜਦੋਂ ਮਤਾ ਪ੍ਰਵਾਨਗੀ ਲਈ ਜਾ ਚੁੱਕਾ ਸੀ ਤਾਂ ਸਰਕਾਰ ਗੁਰੂ ਘਰ ਦੀਆਂ ਦੀਵਾਰਾਂ ਤੋੜਨੇ ਲਈ ਕਿਉਂ ਪਹੁੰਚੀ? ਔਰ ਜਦੋਂ ਸੰਗਤਾਂ ਨੇ ਉੱਥੇ ਵਿਰੋਧ ਕੀਤਾ ਗੁਰੂ ਰਵਿਦਾਸ ਵਿੱਚ ਆਸਥਾ ਰੱਖਣ ਵਾਲਿਆਂ ਨੇ, ਤਾਂ ਸਰਕਾਰ ਨੇ ਉਹਨਾਂ ਨੂੰ ਬੰਧਕ ਬਣਾ ਲਿਆ। ਔਰਤਾਂ ਨੂੰ, ਮਰਦਾਂ ਨੂੰ, ਸਾਡੀਆਂ ਧੀਆਂ ਨੂੰ ਦੋ ਬੱਸਾਂ ਭਰ ਕੇ ਪੁਲਿਸ ਉਹਨਾਂ ਨੂੰ ਥਾਣੇ ਚੌਕੀਆਂ ਵਿੱਚ ਲੈ ਗਈ। ਜਦੋਂ ਬਹੁਜਨ ਸਮਾਜ ਪਾਰਟੀ ਦੀ ਲੀਡਰਸ਼ਿਪ ਨੂੰ ਪਤਾ ਲੱਗਿਆ, ਉਹ ਵੀ ਮੌਕੇ ਤੇ ਪਹੁੰਚੇ। ਉਹਨਾਂ ਨੇ ਪ੍ਰਸ਼ਾਸਨ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤਾਂ ਹੰਕਾਰ ਸੱਤਾ ਦਾ ਪੰਜਾਬ ਦੀ ਸਰਕਾਰ ਵਿੱਚ ਇਸ ਹੱਦ ਤੱਕ ਸੀ ਕਿ ਬਹੁਜਨ ਸਮਾਜ ਪਾਰਟੀ ਦੀ ਉਸ ਲੀਡਰਸ਼ਿਪ ਨੂੰ ਜਿਹੜੀ ਮਸਲੇ ਨੂੰ ਪਿੰਡ 'ਚ ਸੁਲਝਾਉਣ ਗਈ, ਪ੍ਰਸ਼ਾਸਨ ਨੂੰ ਇਹ ਕਹਿਣ ਗਈ ਕਿ ਇਹ ਜ਼ਬਰ ਨਾ ਕਰੋ, ਇਹਦਾ ਮਤਾ ਪਾਸ ਹੋ ਚੁੱਕਾ ਹੈ, ਇਹ ਧੀਆਂ ਨੂੰ ਗ੍ਰਿਫਤਾਰ ਨਾ ਕਰੋ, ਇਹ ਬਜ਼ੁਰਗਾਂ ਨੂੰ ਨਾ ਲੈ ਕੇ ਜਾਓ ਥਾਣੇ ਕਚਹਿਰੀ, ਸਾਡੀ ਲੀਡਰਸ਼ਿਪ ਤੱਕ ਨੂੰ ਪੁਲਿਸ ਨੇ ਬਿਠਾ ਲਿਆ। ਫਿਰ ਬਹੁਜਨ ਸਮਾਜ ਪਾਰਟੀ ਨੇ ਦਸਾਂਝਾ ਪੁਲਿਸ ਸਟੇਸ਼ਨ ਦਾ ਘਿਰਾਓ ਕਰਕੇ ਉਹ ਜਿਹੜੇ ਗ੍ਰਿਫਤਾਰ ਕੀਤੇ ਹੋਈਆਂ ਸੰਗਤਾਂ ਨੂੰ, ਧੀਆਂ ਨੂੰ, ਮਾਵਾਂ ਨੂੰ, ਭੈਣਾਂ ਨੂੰ, ਬਜ਼ੁਰਗਾਂ ਨੂੰ ਉੱਥੋਂ ਰਿਹਾ ਕਰਵਾਇਆ। ਮੈਂ ਪੰਜਾਬ ਸਰਕਾਰ ਨੂੰ ਇੱਕ ਮਹੀਨੇ ਤੋਂ ਪੁੱਛ ਰਿਹਾ ਕਿ ਗੁਰੂ ਘਰ ਦੀ ਚਾਰ ਦੀਵਾਰੀ ਤੋੜਨ ਦਾ ਕਾਰਨ ਦੱਸਿਆ ਜਾਵੇ ਕੀ ਆ। ਗੁਰੂ ਘਰ ਦੀ ਚਾਰ ਦੀਵਾਰੀ ਤੋੜਨ ਦਾ ਇੱਕ ਮਹੀਨੇ 'ਚ ਵੀ ਕੋਈ ਕਾਰਨ ਨਹੀਂ ਦੱਸਿਆ ਜਾ ਅਜੇ ਤੱਕ ਵੀ। ਫਿਰ ਇਸ ਤੋਂ ਬਾਅਦ ਜਦੋਂ ਇਹ ਘਟਨਾਕ੍ਰਮ ਸਾਰਾ ਹੋ ਗਿਆ, ਫਿਰ ਬਹੁਜਨ ਸਮਾਜ ਪਾਰਟੀ ਨੇ ਬਾਈ ਤਰੀਕ ਨੂੰ ਦੁਆਬਾ ਬੀਐਸਪੀ ਦੇ ਵਰਕਰਾਂ ਦੀ ਐਮਰਜੈਂਸੀ ਮੀਟਿੰਗ ਬੁਲਾਈ ਪਿੰਡ ਨੰਗਲ ਦੇ ਵਿੱਚ, ਔਰ ਉਸ ਐਮਰਜੈਂਸੀ ਮੀਟਿੰਗ ਦੇ ਵਿੱਚ ਪਾਰਟੀ ਨੇ ਫੈਸਲਾ ਕੀਤਾ ਕਿ ਅਸੀਂ ਉਨੱਤੀ ਅਗਸਤ ਨੂੰ ਇਸ ਜ਼ਿਆਦਤੀ ਦੇ ਵਿਰੁੱਧ, ਗੁਰੂ ਰਵਿਦਾਸ ਗੁਰੂ ਘਰ ਦੀ ਚਾਰ ਦੀਵਾਰੀ ਤੋੜਨ ਦੇ ਵਿਰੁੱਧ ਔਰ ਸਾਡੀਆਂ ਧੀਆਂ ਭੈਣਾਂ ਬਜ਼ੁਰਗਾਂ ਤੇ ਪੁਲਿਸ ਜ਼ਬਰ ਦੇ ਵਿਰੁੱਧ ਅਸੀਂ ਉਨੱਤੀ ਤਰੀਕ ਨੂੰ ਪੰਜਾਬ ਦੇ ਸਾਰੇ ਜ਼ਿਲ੍ਹਿਆਂ 'ਚ ਬਹੁਜਨ ਸਮਾਜ ਪਾਰਟੀ ਨੇ ਡੈਮੋਨਸਟ੍ਰੇਸ਼ਨ ਕੀਤਾ ਔਰ ਜ਼ਿਲ੍ਹਾ ਜਲੰਧਰ ਦੀ ਸਾਡੀ ਯੂਨਿਟ ਨੇ ਡੀਐਸਪੀ ਦਫ਼ਤਰ ਦੇ ਸਾਹਮਣੇ ਕੀਤਾ। ਸਰਕਾਰ ਫਿਰ ਵੀ ਚੁੱਪ ਰਹੀ ਔਰ ਸਰਕਾਰ ਦੀਵਾਰਾਂ ਢਾਣ ਨੂੰ ਜਸਟੀਫਾਈ ਕਰਦੀ ਰਹੀ।
ਫਿਰ ਬਹੁਜਨ ਸਮਾਜ ਪਾਰਟੀ ਨੇ ਨੌਂ ਸਤੰਬਰ ਨੂੰ ਐਸਡੀਐਮ ਦਫ਼ਤਰ ਦੇ ਸਾਹਮਣੇ ਧਰਨਾ ਪ੍ਰਦਰਸ਼ਨ ਕੀਤਾ। ਮੈਂ ਉਸ ਦਿਨ ਵੀ ਐਲਾਨ ਕੀਤਾ ਕਿ ਬਾਦਸ਼ਾਹ ਕਿੰਨੀਆਂ ਵੀ ਫੌਜਾਂ ਦਾ ਮਾਲਕ ਹੋਵੇ, ਕਿੰਨੀਆਂ ਵੀ ਤੋਪਾਂ ਦਾ ਮਾਲਕ ਹੋਵੇ, ਕਿੰਨੀਆਂ ਵੀ ਬੰਦੂਕਾਂ ਦਾ ਮਾਲਕ ਹੋਵੇ, ਜੰਗ ਜਦੋਂ ਬਾਦਸ਼ਾਹ ਔਰ ਪਾਤਸ਼ਾਹ ਵਿੱਚ ਹੁੰਦੀ ਹੈ ਤਾਂ ਅੰਤਮ ਜਿੱਤ ਪਾਤਸ਼ਾਹ ਦੀ ਹੀ ਹੁੰਦੀ ਹੈ। ਅਸੀਂ ਇਹ ਗੱਲ ਕਹੀ ਕਿ ਇੱਕ ਇੰਚ ਵੀ ਜ਼ਮੀਨ ਗੁਰੂ ਘਰ ਦੀ ਛੱਡਣੀ ਨਹੀਂ। ਪੰਜਾਬ ਦੀ ਸਰਕਾਰ ਪਸ਼ਚਾਤਾਪ ਕਰੇ, ਪੰਜਾਬ ਦੀ ਸਰਕਾਰ ਸੰਗਤਾਂ ਤੋਂ ਮਾਫੀ ਮੰਗੇ ਔਰ ਪੰਜਾਬ ਦੀ ਸਰਕਾਰ ਜਿਸ ਤਰ੍ਹਾਂ ਬਵੰਜਾ ਰਾਜੇ ਗੁਰੂ ਸਾਹਿਬ ਦੇ ਅੱਗੇ ਡੰਡੌਤ ਕਰਦੇ ਸੀ, ਡੰਡੌਤ ਕਰਕੇ ਆਪਣੀ ਭੁੱਲ ਨੂੰ ਬਖਸ਼ਾਵੇ ਔਰ ਉਸੇ ਜਗ੍ਹਾ ਤੇ ਗੁਰੂ ਘਰ ਦੀ ਚਾਰ ਦੀਵਾਰੀ ਬਣਾਵੇ। ਸਰਕਾਰ ਫਿਰ ਟਾਲ ਮਟੋਲ ਕਰਦੀ ਰਹੀ। ਫਿਰ ਅਸੀਂ ਉਸ ਦਿਨ ਐਲਾਨ ਕੀਤਾ ਕਿ ਅਸੀਂ ਯਾਤਰਾਵਾਂ ਸ਼ੁਰੂ ਕਰਾਂਗੇ। ਗੁਰੂ ਘਰਾਂ ਦੀ ਬੇਅਦਬੀਆਂ ਸਰਕਾਰ ਕਰ ਰਹੀ ਹੈ। ਬਹੁਜਨ ਸਮਾਜ ਪਾਰਟੀ ਨੇ ਫੈਸਲਾ ਕੀਤਾ ਕਿ ਅਸੀਂ ਵੀਹ ਸਤੰਬਰ ਨੂੰ ਸ਼੍ਰੀ ਖੁਰਾਲਗੜ੍ਹ ਸਾਹਿਬ ਤੋਂ ਫਿਲੌਰ ਤੱਕ ਸ਼੍ਰੀ ਗੁਰੂ ਰਵਿਦਾਸ ਸਨਮਾਨ ਯਾਤਰਾ ਸ਼ੁਰੂ ਕਰਾਂਗੇ ਔਰ ਅਸੀਂ ਦੁਆਬੇ ਦੀਆਂ ਸੰਗਤਾਂ ਨੂੰ ਫਿਰ ਸੱਦਾ ਦਿੱਤਾ ਕਿ ਸ਼੍ਰੀ ਖੁਰਾਲਗੜ੍ਹ ਸਾਹਿਬ, ਜਿੱਥੇ ਗੁਰੂ ਰਵਿਦਾਸ ਜੀ ਆਪਣੀ ਜ਼ਿੰਦਗੀ 'ਚ ਆਏ ਸੀ, ਆਪਾਂ ਉੱਥੋਂ ਆਸ਼ੀਰਵਾਦ ਲੈ ਕੇ ਇਹ ਯਾਤਰਾ ਸ਼ੁਰੂ ਕਰਨੀ ਹੈ। ਸਾਨੂੰ ਗੁਰੂ ਘਰ ਦੀ ਚਾਰ ਦੀਵਾਰੀ ਤੋੜਨੇ ਦਾ ਹਾਲੇ ਤੱਕ ਕੋਈ ਕਾਰਨ ਸਰਕਾਰ ਦੱਸ ਨਹੀਂ ਸਕੀ, ਤੋ ਅਸੀਂ ਸਰਕਾਰ ਨੂੰ ਕਿਹਾ ਵੀ ਕਾਰਨ ਦੱਸੋ। ਤੋ ਸਾਡੀ ਸਮਝ ਇਹ ਗੱਲ ਪਈ ਕਿ ਸਰਕਾਰ ਸਿਰਫ ਹੰਕਾਰ, ਜਿਹੜਾ ਸਰਕਾਰ ਦਾ ਹੰਕਾਰ ਗੁਰੂ ਘਰ ਨੂੰ ਤੋੜਨੇ ਲਈ ਜ਼ਿੰਮੇਵਾਰ ਹੋ। ਇਸ ਕਰਕੇ ਇਸ ਸਰਕਾਰ ਦੇ ਹੰਕਾਰ ਨੂੰ ਤੋੜਨੇ ਲਈ ਸੰਗਤਾਂ ਨੂੰ ਮੈਦਾਨ ਵਿੱਚ ਆਣਾ ਪਊਗਾ। ਤੋਂ ਬਹੁਜਨ ਸਮਾਜ ਪਾਰਟੀ ਨੇ ਯਾਤਰਾ ਸ਼ੁਰੂ ਕੀਤੀ। ਹਜ਼ਾਰਾਂ ਦੀ ਸੰਖਿਆ 'ਚ ਗੱਡੀਆਂ ਜਦੋਂ ਸ੍ਰੀ ਖੁਰਾਲਗੜ੍ਹ ਸਾਹਿਬ ਪਹੁੰਚੀਆਂ ਤਾਂ ਸਰਕਾਰ ਨੂੰ ਪਤਾ ਲੱਗਿਆ ਕਿ ਜਨ ਸੈਲਾਬ ਸੰਗਤਾਂ ਦਾ ਉਮੜ ਪਿਆ ਹੈ। ਗੁਰੂ ਰਵਿਦਾਸ ਸਨਮਾਨ ਯਾਤਰਾ ਦੇ ਵਿੱਚ ਬੜੀ ਗਿਣਤੀ ਵਿੱਚ ਸੰਗਤਾਂ ਪਹੁੰਚਣ ਲਈ, ਸ਼ਾਮਲ ਹੋਣ ਲਈ ਘਰਾਂ ਤੋਂ ਚੱਲ ਪਈਆਂ ਨੇ ਔਰ ਖੁਰਾਲਗੜ੍ਹ ਸਾਹਿਬ ਪਹੁੰਚ ਗਈਆਂ ਨੇ। ਯਾਤਰਾ ਉੱਥੋਂ ਜਦੋਂ ਅਰਦਾਸ ਕਰਕੇ ਗੁਰੂ ਸਾਹਿਬ ਦਾ ਆਸ਼ੀਰਵਾਦ ਲੈ ਕੇ ਚੱਲੀ ਤੋ ਹੰਕਾਰੀ ਰਾਜੇ ਦਾ ਹੰਕਾਰ ਟੁੱਟਿਆ।
ਤੋਂ ਬਹੁਜਨ ਸਮਾਜ ਪਾਰਟੀ ਜਿਹੜੀ ਯਾਤਰਾ ਅਸੀਂ ਸ਼ੁਰੂ ਕੀਤੀ, ਸ੍ਰੀ ਗੁਰੂ ਰਵਿਦਾਸ ਸਨਮਾਨ ਯਾਤਰਾ, ਅਸੀਂ ਕਿਉਂ ਸ਼ੁਰੂ ਕੀਤੀ? ਕਿਉਂਕਿ ਪੰਜਾਬ ਸਰਕਾਰ ਗੁਰੂ ਘਰਾਂ ਦੀ ਬੇਅਦਬੀ ਕਰਦੀ ਹੈ। ਮੈਂ ਪੁੱਛਣਾ ਚਾਹੁੰਦਾ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਕਿ ਕਿਉਂ ਤੋੜਿਆ ਧੁਲੇਤੇ ਦਾ ਗੁਰੂ ਘਰ? ਕਿਉਂ ਤੁਸੀਂ ਜਲੰਧਰ ਦੇ ਵਿੱਚ ਗੁਰੂ ਰਵਿਦਾਸ ਗੁਰੂ ਘਰ ਨੂੰ ਮਹੱਲਾ ਕਲੀਨਿਕ ਬਣਾਉਣਾ ਚਾਹੁੰਦੇ ਆ? ਕਿਉਂ ਤੁਸੀਂ ਪਿੰਡ ਚਾਂਗ ਬਸੋਏ 'ਚ ਗੁਰੂ ਰਵਿਦਾਸ ਗੁਰੂ ਘਰ ਨੂੰ ਤੁਸੀਂ ਪੰਚਾਇਤ ਘਰ ਬਣਾਉਣਾ ਚਾਹੁੰਦੇ ਆ? ਕਿਉਂ ਤੁਸੀਂ ਸ਼੍ਰੀ ਖੁਰਾਲਗੜ੍ਹ ਸਾਹਿਬ, ਜਿੱਥੇ ਗੁਰੂ ਸਾਹਿਬ ਆਏ ਸੀ, ਤਿੰਨ ਠੇਕੇ ਪਿੰਡ ਦੇ ਗੁਰੂ ਘਰਾਂ ਦੇ ਆਲੇ ਦੁਆਲੇ ਖੋਲ ਦਿੱਤੇ? ਕਿਉਂ ਤੀਹ ਨਜਾਇਜ਼ ਬ੍ਰਾਂਚਾਂ ਉੱਥੇ ਚੱਲ ਰਹੀਆਂ? ਕਿਆ ਕਾਰਨ ਹੈ? ਇਹ ਸੰਗਤਾਂ ਤੁਹਾਤੋਂ ਜਵਾਬ ਮੰਗਦੀਆਂ। ਜਦੋਂ ਤੁਸੀਂ ਜ਼ਬਰ ਦੀ ਇੰਤਹਾ ਕੀਤੀ ਤਾਂ ਤੁਹਾਡੇ ਜ਼ਬਰ ਦੇ ਖਿਲਾਫ ਸ਼੍ਰੀ ਗੁਰੂ ਰਵਿਦਾਸ ਜੀ ਕੇ ਸਨਮਾਨ ਮੇਂ ਬੀਐਸਪੀ ਮੈਦਾਨ ਮੇਂ ਆਈ, ਯਾਤਰਾ ਸ਼ੁਰੂ ਹੋਈ, ਸੰਗਤਾਂ ਨੂੰ ਸੰਤ ਮਹਾਪੁਰਸ਼ਾਂ ਨੇ ਆ ਕੇ ਅਸ਼ੀਰਵਾਦ ਦਿੱਤਾ। ਤਾਂ ਮੈਂ ਪੰਜਾਬ ਦੀਆਂ ਸੰਗਤਾਂ ਨੂੰ ਵਧਾਈ ਦੇਣੀ ਚਾਹੁੰਦਾ ਕਿ ਕੱਲ ਤੁਸੀਂ ਵੀਹ ਤਰੀਕ ਨੂੰ ਇਹ ਇਤਿਹਾਸਕ ਜੰਗ ਜਿੱਤ ਲਈ। ਜਿਸ ਤਰ੍ਹਾਂ ਗੁਰੂ ਰਵਿਦਾਸ ਜੀ ਦੇ ਸਾਹਮਣੇ ਬਵੰਜਾ ਰਾਜੇ ਡੰਡੌਤ ਕਰਦੇ ਸੀ, ਕੱਲ ਪੰਜਾਬ ਦਾ ਹੰਕਾਰੀ ਬਾਦਸ਼ਾਹ, ਉਹਦਾ ਹੰਕਾਰ ਸੰਗਤ ਨੇ ਤੋੜਿਆ ਔਰ ਗੁਰੂ ਸਾਹਿਬ ਦੇ ਅੱਗੇ ਪੰਜਾਬ ਸਰਕਾਰ ਡਿੱਗੀ। ਬਹੁਜਨ ਸਮਾਜ ਪਾਰਟੀ ਵੱਲੋਂ ਸ੍ਰੀ ਗੁਰੂ ਰਵਿਦਾਸ ਸਨਮਾਨ ਯਾਤਰਾ ਦੇ ਮੋਹਰੇ ਸਰਕਾਰ ਡਿੱਗੀ। ਸਰਕਾਰ ਇਹ ਹੁਣ ਪ੍ਰਚਾਰ ਕਰ ਰਹੀ ਹੈ ਕਿ ਇਹ ਝਗੜਾ ਪਿੰਡ ਵਿੱਚ ਬੈਠ ਕੇ ਨਿਬੇੜਨਾ ਚਾਹੀਦਾ ਸੀ, ਬਹੁਜਨ ਸਮਾਜ ਪਾਰਟੀ ਨੂੰ ਯਾਤਰਾ ਨਹੀਂ ਕਰਨੀ ਚਾਹੀਦੀ ਸੀ। ਮੈਂ ਪੰਜਾਬ ਸਰਕਾਰ ਨੂੰ ਸਵਾਲ ਕਰਦਾ ਕਿ ਜੇ ਤੁਹਾਨੂੰ ਪਤਾ ਕਿ ਪਿੰਡ 'ਚ ਬੈਠ ਕੇ ਇਹ ਗੱਲ ਨਿਬੜਨੀ ਸੀ, ਪਹਿਲੀ ਤਾਂ ਇਹ ਦੱਸੋ ਝਗੜਾ ਕਿਹਦਾ ਸੀ? ਗੁਰੂ ਰਵਿਦਾਸ ਗੁਰੂ ਘਰ ਦੇ ਨਾਲ ਝਗੜਾ ਅਗਰ ਸੀਗਾ ਤਾਂ ਇਹ ਪੰਜਾਬ ਦੀ ਸਰਕਾਰ ਦਾ ਝਗੜਾ ਸੀ, ਪੰਜਾਬ ਦੀ ਸਰਕਾਰ ਦੇ ਹੰਕਾਰ ਦਾ ਝਗੜਾ ਸੀ, ਸੱਤਾ ਦੇ ਗਰੂਰ ਦਾ ਝਗੜਾ ਸੀ। ਇਸ ਕਰਕੇ ਤੁਸੀਂ ਦੀਵਾਰਾਂ ਤੋੜੀਆਂ, ਪਿੰਡ ਦੀਆਂ ਸੰਗਤਾਂ ਦਾ ਕੋਈ ਝਗੜਾ ਨਹੀਂ ਸੀ। ਤੁਹਾਡਾ ਹੰਕਾਰ ਪੰਜਾਬ ਦੀਆਂ ਸੰਗਤਾਂ ਨੇ, ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਨੇ, ਬਹੁਜਨ ਸਮਾਜ ਪਾਰਟੀ ਦੇ ਜੁਝਾਰੂ ਵਰਕਰਾਂ ਨੇ, ਆਗੂਆਂ ਨੇ ਔਰ ਸੰਤਾਂ ਮਹਾਂਪੁਰਸ਼ਾਂ ਦੇ ਅਸ਼ੀਰਵਾਦ ਨੇ, ਗੁਰੂ ਰਵਿਦਾਸ ਸਭਾਵਾਂ ਨੇ, ਸਤਿਗੁਰੂ ਵਾਲਮੀਕ ਸਭਾਵਾਂ ਨੇ, ਡਾਕਟਰ ਅੰਬੇਡਕਰ ਸਭਾਵਾਂ ਨੇ ਤੁਹਾਡਾ ਹੰਕਾਰ ਤੋੜਿਆ।
ਮੈਂ ਫਿਰ ਕਹਿਣਾ ਚਾਹੂੰਗਾ ਕਿ ਠੀਕ ਹੈ, ਤੁਸੀਂ ਕੱਲ ਫਿਰ ਦੁਬਾਰਾ ਮਤਾ ਪਾਇਆ, ਪਰ ਕਿੰਨਾ ਚੰਗਾ ਹੁੰਦਾ ਜਿਹੜਾ ਪਹਿਲਾ ਪੱਤਰ, ਪੰਜਾਬ ਸਰਕਾਰ ਦੀ ਬੇਈਮਾਨੀ ਦੇਖੋ, ਜਿਹੜਾ ਪੱਤਰ ਪੰਜਾਬ ਸਰਕਾਰ ਨੂੰ ਗਿਆਰਾਂ ਸੱਤ ਦੋ ਹਜ਼ਾਰ ਪੱਚੀ ਨੂੰ ਮਤਾ ਪਾ ਕੇ ਡਾਇਰੈਕਟਰ ਨੂੰ ਡੀਡੀਪੀਓ ਨੇ ਪ੍ਰਵਾਨਗੀ ਲਈ ਭੇਜਿਆ, ਮੁੱਖ ਮੰਤਰੀ ਸਾਹਿਬ ਦੱਸਿਆ ਜਾਵੇ ਕਿ ਗਿਆਰਾਂ ਸੱਤ ਦੋ ਹਜ਼ਾਰ ਪੱਚੀ ਦੇ ਮਤੇ ਨੂੰ ਤੁਹਾਡੀ ਸਰਕਾਰ ਨੇ ਕਿਉਂ ਅਜੇ ਤੱਕ ਪ੍ਰਵਾਨਗੀ ਨਹੀਂ ਦਿੱਤੀ? ਤੋ ਇਸ ਕਰਕੇ ਤੁਸੀਂ ਜਿਹੜਾ ਗੁਰੂ ਸਾਹਿਬ ਨਾਲ ਪਿੱਛੇ ਧੋਖਾ ਕੀਤਾ ਮਤੇ ਨੂੰ ਪ੍ਰਵਾਨਗੀ ਨਾ ਦੇਣ ਦਾ, ਅਸੀਂ ਹੁਣ ਵੀ ਸਤਰਕ ਹਾਂ, ਸਾਵਧਾਨ ਹਾਂ। ਅਸੀਂ ਤੁਹਾਨੂੰ ਸਲਾਹ ਦੇਣੀ ਚਾਹੁੰਦੇ ਹਾਂ, ਚੇਤਾਵਨੀ ਦੇਣਾ ਚਾਹੁੰਦੇ ਹਾਂ ਪੰਜਾਬ ਸਰਕਾਰ ਨੂੰ ਕਿ ਗੁਰੂ ਰਵਿਦਾਸ ਜੀ ਨਾਲ ਦੁਬਾਰਾ ਦਗਾ ਨਾ ਕਰਿਓ, ਧੋਖਾ ਨਾ ਕਰਿਓ, ਫਿਰ ਬੀਐਸਪੀ ਨੂੰ ਗੁਰੂ ਸਾਹਿਬ ਦੇ ਸਨਮਾਨ ਮੇ ਮੈਦਾਨ ਮੇ ਨਾ ਆਣਾ ਪਵੇ। ਅਸੀਂ ਸਾਵਧਾਨ ਰਵਾਂਗੇ ਜਦ ਤੱਕ ਦੀਵਾਰਾਂ ਉੱਥੇ ਬਣ ਨਹੀਂ ਜਾਂਦੀਆਂ। ਅਸੀਂ ਸਤਰਕ ਰਵਾਂਗੇ ਜਦ ਤੱਕ ਉਹ ਜਿਹੜੀਆਂ ਦੀਵਾਰਾਂ ਤੁਸੀਂ ਜੇਸੀਬੀ ਲਾ ਕੇ ਆਪਣੇ ਹੰਕਾਰ ਦੇ ਵਿੱਚ ਚੂਰ ਹੋ ਕੇ ਤੋੜੀਆਂ, ਜਿਹੜੀ ਤੁਸੀਂ ਧੀਆਂ ਭੈਣਾਂ ਦੀ ਗ੍ਰਿਫਤਾਰੀ ਕਰੀ, ਅਸੀਂ ਉਹਦਾ ਹਿਸਾਬ ਕਰਨਾ ਚਾਹੁੰਦੇ ਆ ਤੁਹਾਡੇ ਨਾਲ। ਮੈਂ ਤੁਹਾਨੂੰ ਮੁੱਖ ਮੰਤਰੀ ਜੀ, ਤੁਹਾਨੂੰ ਮੈਂ ਕਹਿਣਾ ਚਾਹੁੰਦਾ ਕਿ ਅਗਰ ਤੁਸੀਂ ਸੱਚੇ ਦਿਲੋਂ ਇਹ ਮਤਾ ਪਵਾਇਆ ਤਾਂ ਇਹ ਆਉਣ ਵਾਲੇ ਇੱਕ ਦੋ ਦਿਨ ਦੇ ਵਿੱਚ ਡਾਇਰੈਕਟਰ ਤੋਂ ਇਹਦੀ ਪ੍ਰਵਾਨਗੀ ਕਰਾਓ ਔਰ ਪੰਜਾਬ ਦੀਆਂ ਸੰਗਤਾਂ ਤੋਂ ਖੁੱਲੇ ਦਿਲ ਨਾਲ ਮਾਫੀ ਮੰਗੋ ਕਿ ਇਹ ਸਾਤੋਂ ਪਾਪ ਹੋ ਗਿਆ, ਅਸੀਂ ਇਹਦਾ ਪਸ਼ਚਾਤਾਪ ਕਰਦੇ ਹਾਂ ਔਰ ਅੱਗੇ ਤੋਂ ਅਸੀਂ ਖਿਆਲ ਰੱਖਾਂਗੇ, ਗੁਰੂ ਘਰਾਂ ਦੀ ਬੇਅਦਬੀ ਨਹੀਂ ਕਰਾਂਗੇ। ਸੰਗਤ ਤੋਂ ਮਾਫੀ ਮੰਗੋ ਔਰ ਨਾਲ ਨਾਲ ਜ਼ਿਲ੍ਹਾ ਜਲੰਧਰ ਦੇ ਡਿਪਟੀ ਕਮਿਸ਼ਨਰ ਨੂੰ, ਜ਼ਿਲ੍ਹਾ ਜਲੰਧਰ ਦੇ ਐਸਐਸਪੀ ਨੂੰ ਕਾਨੂੰਨ ਅਨੁਸਾਰ ਸਜ਼ਾ ਦਿਓ, ਤੁਰੰਤ ਜਲੰਧਰ ਦੇ ਵਿੱਚੋਂ ਚਲਦੇ ਕਰੋ। ਐਸੇ ਨਾ ਕਾਬਲ ਅਫਸਰ ਜ਼ਿਲ੍ਹੇ ਦੇ ਵਿੱਚ ਰਹਿਣ ਦੇ ਕਾਬਲ ਨਹੀਂ, ਜਿਨ੍ਹਾਂ ਨੇ ਗੁਰੂ ਰਵਿਦਾਸ ਗੁਰੂ ਘਰ ਨੂੰ ਤੋੜਨੇ ਦੀ ਪ੍ਰਵਾਨਗੀ ਦੇਣ ਵੇਲੇ, ਪੁਲਿਸ ਭੇਜਣ ਵੇਲੇ ਇਹ ਸੋਚਿਆ ਨਹੀਂ ਕਿ ਅਸੀਂ ਕਰੋੜਾਂ ਲੋਕਾਂ ਦੀਆਂ ਭਾਵਨਾਵਾਂ ਦਾ ਕਤਲ ਕਰਨ ਜਾ ਰਹੇ ਹਾਂ। ਇਸ ਕਰਕੇ ਦੋਸ਼ੀ ਅਧਿਕਾਰੀਆਂ ਦੇ ਵਿਰੁੱਧ ਕਾਰਵਾਈ ਹੋਵੇ। ਬਹੁਜਨ ਸਮਾਜ ਪਾਰਟੀ ਨੇ ਇਸ ਸਾਰੇ ਕੁਝ ਤੇ ਸਤਰਕ ਔਰ ਸਾਵਧਾਨ ਰਹਿੰਦੇ ਹੋਏ ਅਸੀਂ ਇਹ ਫੈਸਲਾ ਕੀਤਾ ਕਿ ਨੌਂ ਅਕਤੂਬਰ ਨੂੰ ਬਹੁਜਨ ਸਮਾਜ ਪਾਰਟੀ ਸਾਹਿਬ ਕਾਂਸ਼ੀ ਰਾਮ ਜੀ ਦਾ ਪ੍ਰੀ ਨਿਰਵਾਣ ਦਿਵਸ ਫਿਲੌਰ ਦੀ ਧਰਤੀ ਤੇ ਸੂਬਾ ਪੱਧਰ ਤੇ ਮਨਾਏਗੀ। ਮੈਂ ਇਹ ਚਾਹੂੰਗਾ ਕਿ ਪੰਜਾਬ ਦੀ ਸਰਕਾਰ ਉਸ ਤੋਂ ਪਹਿਲਾਂ ਤੁਰੰਤ ਮਤਾ ਪ੍ਰਵਾਨ ਕਰਵਾਵੇ ਔਰ ਦੀਵਾਰਾਂ ਦੀ, ਗੁਰੂ ਘਰ ਦੀਆਂ ਤੋੜੀਆਂ ਹੋਈਆਂ ਦੀਵਾਰਾਂ ਦੀ ਇਹ ਨਾ ਸਾਬਤ ਕਰੋ। ਮੁੱਖ ਮੰਤਰੀ ਸਾਹਿਬ, ਇਹ ਨਾ ਲੋਕਾਂ ਨੂੰ ਸਵਾਲ ਕਰੋ ਕਿ ਗੁਰੂ ਘਰ ਦੀ ਰਸੋਈ ਤੋੜੀ, ਗੁਰੂ ਘਰ ਤੇ ਬੁਲਡੋਜ਼ਰ ਚੱਲਿਆ। ਤੁਸੀਂ ਗੁਰੂ ਘਰ ਦੀ ਇੱਕ ਇੱਟ ਵੀ ਛੇੜੋਗੇ, ਇਹ ਗੁਰੂ ਘਰ ਤੇ ਹਮਲਾ ਮੰਨਿਆ ਜਾਊਗਾ। ਤੁਸੀਂ ਤਾਂ ਦੀਵਾਰਾਂ ਬੁਲਡੋਜ਼ਰ ਲਾ ਕੇ ਤੋੜੀਆਂ। ਬਹੁਜਨ ਸਮਾਜ ਪਾਰਟੀ ਨੌਂ ਅਕਤੂਬਰ ਨੂੰ ਸਾਹਿਬ ਕਾਂਸ਼ੀ ਰਾਮ ਜੀ ਦਾ ਪ੍ਰੀ ਨਿਰਵਾਣ ਦਿਵਸ ਫਿਲੌਰ ਦੀ ਧਰਤੀ ਤੇ ਮਨਾਏਗੀ। ਮੈਂ ਪੰਜਾਬ ਦੀਆਂ ਸਾਰੀਆਂ ਬਹੁਜਨ ਸਮਾਜ ਪਾਰਟੀ ਦੀਆਂ ਯੂਨਿਟਾਂ ਨੂੰ ਬੇਨਤੀ ਕਰਦਾ, ਪਿੰਡਾਂ ਚੋਂ, ਸ਼ਹਿਰਾਂ ਚੋਂ ਵੱਡੀ ਸੰਖਿਆ 'ਚ ਆਪਾਂ ਫਿਲੌਰ ਪਹੁੰਚੀਏ। ਤਖਤ ਬਦਲ ਦਿਓ, ਤਾਜ ਬਦਲ ਦਿਓ, ਬੇਈਮਾਨਾਂ ਦਾ ਰਾਜ ਬਦਲ ਦਿਓ। ਆਓ ਗੁਰੂ ਰਵਿਦਾਸ ਜੀ ਦੇ ਬੇਗਮਪੁਰੇ ਦੇ ਸੰਕਲਪ ਨੂੰ ਹਾਸਲ ਕਰੀਏ। ਬਸਪਾ ਹੀ ਵਿਕਲਪ, ਇਹ ਅਸੀਂ ਪੰਜਾਬ ਦੇ ਵਿੱਚ ਉਸ ਦਿਨ ਸਾਬਤ ਕਰੀਏ। ਅੰਤ ਦੇ ਵਿੱਚ ਮੈਂ ਇਹ ਜਿਹੜੀ ਜਿੱਤ ਹੋਈ ਆ ਕੱਲ, ਇਹ ਜਿੱਤ ਪੰਜਾਬ ਦੀਆਂ ਸੰਗਤਾਂ ਦੀ ਹੋਈ ਹੈ। ਇਹ ਜਿੱਤ ਸੰਤਾਂ ਮਹਾਂਪੁਰਸ਼ਾਂ ਦੇ ਅਸ਼ੀਰਵਾਦ ਦੀ ਹੋਈ ਹੈ। ਇਹ ਜਿੱਤ ਬਹੁਜਨ ਸਮਾਜ ਪਾਰਟੀ ਦੇ ਉਹਨਾਂ ਵਰਕਰਾਂ, ਜੁਝਾਰੂ ਵਰਕਰਾਂ, ਆਗੂਆਂ ਦੀ ਹੋਈ ਹੈ, ਜਿਨ੍ਹਾਂ ਨੇ ਆਪਣਾ ਖੂਨ ਪਸੀਨਾ ਡੋਲ੍ਹ ਕੇ ਗੁਰੂ ਰਵਿਦਾਸ ਜੀ ਦੇ ਸਨਮਾਨ 'ਚ ਪਿਛਲੇ ਇੱਕ ਮਹੀਨੇ ਤੋਂ ਨਿਰੰਤਰ ਫਿਲੌਰ ਦੀ ਧਰਤੀ ਤੇ ਡਟ ਕੇ ਲੜਾਈ ਲੜੀ ਹੈ। ਮੈਂ ਮੁਬਾਰਕਬਾਦ ਦਿੰਦਾ ਸੰਗਤਾਂ ਨੂੰ, ਮੈਂ ਮੁਬਾਰਕਬਾਦ ਦਿੰਦਾ ਗੁਰੂ ਰਵਿਦਾਸ ਸਭਾਵਾਂ ਨੂੰ, ਮੈਂ ਧੰਨਵਾਦ ਕਰਦਾ ਕੌਮ ਦੇ ਮਹਾ ਮਹਾਨ ਸੰਤਾਂ ਮਹਾਂਪੁਰਸ਼ਾਂ ਦਾ, ਜਿਨ੍ਹਾਂ ਨੇ ਆ ਕੇ ਸੰਗਤਾਂ ਨੂੰ ਅਸ਼ੀਰਵਾਦ ਦਿੱਤਾ। ਮੈਂ ਧੰਨਵਾਦ ਕਰੂੰਗਾ ਭਗਵਾਨ ਵਾਲਮੀਕ ਸਭਾਵਾਂ ਦਾ, ਅੰਬੇਡਕਰ ਸਭਾਵਾਂ ਦਾ, ਬਹੁਜਨ ਸਮਾਜ ਪਾਰਟੀ ਦੇ ਜਨੂਨੀ ਹਿੰਮਤੀ ਵਰਕਰਾਂ ਦਾ। ਮੈਂ ਮੁਬਾਰਕਬਾਦ ਦਿੰਦਾ ਹੋਇਆ ਕਿ ਇਹ ਜੰਗ ਤੁਹਾਡੀ ਹਿੰਮਤ ਔਰ ਸਾਹਸ ਨਾਲ ਜਿੱਤੀ ਗਈ ਹੈ। ਅਸੀਂ ਬਾਕੀ ਜਗ੍ਹਾ ਤੇ ਜਿੱਥੇ ਜਿੱਥੇ ਤੁਸੀਂ ਜ਼ਿਆਦਤੀ ਕਰਦੇ, ਤੁਸੀਂ ਸਤਿਗੁਰੂ ਕਬੀਰ ਸਾਹਿਬ ਦਾ ਮੰਦਿਰ ਵੀ ਤੋੜਿਆ ਗੁਰਦਾਸਪੁਰ 'ਚ, ਉੱਥੇ ਵੀ ਆਪਣੀ ਗਲਤੀ ਸੁਧਾਰੋ, ਜਾਓ ਸਤਿਗੁਰੂ ਕਬੀਰ ਦੇ ਮੰਦਿਰ ਨੂੰ ਦੁਬਾਰਾ ਬਣਾਉਣ ਦਾ ਐਲਾਨ ਕਰੇ ਪੰਜਾਬ ਸਰਕਾਰ। ਤੁਸੀਂ ਗੁਰਦਾਸਪੁਰ ਦੇ ਵਿੱਚ ਵੀ ਗੁਰੂ ਘਰ ਨਾਲ ਛੇੜਛਾੜ ਕਰ ਰਹੇ ਹੈ। ਇਸ ਕਰਕੇ ਸਾਡਾ ਤੁਹਾਨੂੰ ਕਹਿਣਾ ਕਿ ਤੁਸੀਂ ਆਪਣੀ ਨੀਅਤ ਔਰ ਨੀਤੀ 'ਚ ਬਦਲਾਅ ਕਰੋ। ਤੁਸੀਂ ਜੋ ਪੰਜਾਬ ਦੇ ਦਲਿਤਾਂ ਔਰ ਪਛੜਿਆਂ ਤੇ ਜ਼ੁਲਮ ਦੀ ਇੰਤਹਾ ਕੀਤੀ ਹੈ, ਤੁਸੀਂ ਸੰਗਤਾਂ ਦੀਆਂ ਅੱਖਾਂ 'ਚ ਘੱਟਾ ਨਹੀਂ ਪਾ ਸਕਦੇ। ਲੋਕ ਜਾਗਦੇ ਆ, ਇਸੇ ਕਰਕੇ ਹਜ਼ਾਰਾਂ ਦੀ ਸੰਖਿਆ ਵਿੱਚ ਘਰਾਂ ਦੇ ਵਿੱਚੋਂ ਨਿਕਲ ਕੇ ਗੱਡੀਆਂ ਆਪਣੀਆਂ, ਆਪਣਾ ਤੇਲ ਪਵਾ ਕੇ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਆਈਆਂ।
ਔਰ ਜਦੋਂ ਬਾਦਸ਼ਾਹ ਔਰ ਪਾਤਸ਼ਾਹ ਵਿੱਚ ਜੰਗ ਸੀ ਤਾਂ ਜਿੱਤ ਪਾਤਸ਼ਾਹ ਦੀ ਹੋਈ। ਪੰਜਾਬ ਬਹੁਜਨ ਸਮਾਜ ਪਾਰਟੀ ਵੱਲੋਂ ਇਸ ਜਿੱਤ ਲਈ ਪੰਜਾਬ ਦੀਆਂ ਸਮੂਹ ਸੰਗਤਾਂ ਨੂੰ, ਵਿਸ਼ਵ ਦੀਆਂ ਸੰਗਤਾਂ ਨੂੰ ਮੈਂ ਮੁਬਾਰਕਬਾਦ ਦਿੰਦਾ, ਵਧਾਈ ਦਿੰਦਾ ਔਰ ਅੰਤ ਦੇ ਵਿੱਚ ਧੰਨਵਾਦ ਕਰਦਾ ਉਹਨਾਂ ਯੋਧਿਆਂ ਦਾ ਜਿਨ੍ਹਾਂ ਨੇ ਇਸ ਜਿੱਤ ਦੇ ਵਿੱਚ ਆਪਣਾ ਯੋਗਦਾਨ ਪਾਇਆ। ਬੋਲੇ ਸੋ ਨਿਰਭੈ ਸ੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਭੀਮ, ਜੈ ਭਾਰਤ, ਜੈ ਗੁਰੂ ਰਵਿਦਾਸ ਜੀ।